ਲੱਖ ਦਾਤਾ ਪੀਰ ਨਗਾਹੇ ਵਾਲਾ ਜੀ ਸਲਾਨਾ ਜੋੜ ਮੇਲਾ ਪਿੰਡ ਬੱਲ ਕੋਹਨਾ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਬੱਲ ਕੋਹਨਾ ਵਿਖੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ।
ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਸੋ ਮੈਂ ਤੁਹਾਡਾ ਵੀਰ ਦਰਸ਼ਨ ਲੱਖੇਵਾਲਾ। ਸੋ ਇਹ ਸਾਲਾਨਾ ਮੇਲਾ ਜੀ ਪੀਰ ਬਾਬਾ ਨਿਗਾਹੇ ਵਾਲਾ, ਸੋ ਉਹਨਾਂ ਦੀ ਯਾਦ ਵਿੱਚ ਜੋ ਸਾਲਾਨਾ ਮੇਲਾ ਹੋ ਰਿਹਾ ਤੇ ਸਾਡੇ ਭਰਾ ਮਾਨੀ ਬੱਲ ਤੇ ਦੀਪਾ ਕੈਟਰ ਤੇ ਬਾਕੀ ਸਮੂਹ ਨਗਰ ਨਿਵਾਸੀ ਪਿੰਡ ਬੱਲ ਕੋਹਨਾ, ਇਹਨਾਂ ਸਾਰੇ ਸੱਜਣਾਂ ਵੱਲੋਂ ਸਾਲਾਨਾ ਮੇਲਾ ਜੋ ਕਰਵਾਇਆ ਗਿਆ। ਸੋ ਅਸੀਂ ਪਹੁੰਚੇ ਹਾਂ ਜੀ ਤੇ ਲਾਵਾਂਗੇ ਹਾਜ਼ਰੀ ਦਰਬਾਰ ਤੇ। ਤੇ ਬਾਕੀ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਬਹੁਤ ਸਾਡੇ ਭਰਾ, ਬੜਾ ਚੰਗਾ ਨੇਚਰ ਆ ਸਾਡੇ ਭਰਾਵਾਂ ਦਾ ਇਹਨਾਂ ਦਾ। ਤੇ ਬਾਕੀ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਸਦਾ ਆਪਣਾ ਏਕੇ 'ਚ ਰਹੋ।
ਠੀਕ ਹੈ। ਗਾਇਕੀ ਨੂੰ ਵੀ ਦੇਖਦੇ ਹਾਂ, ਬਹੁਤ ਹੀ ਸ਼ਾਨਦਾਰ ਗਾਇਕੀ ਹੈ। ਜੇ ਗਾਇਕੀ ਨੂੰ ਦੇਖਦੇ ਹਾਂ ਤੇ ਜੇ ਦੋ ਕੁ ਸਤਰਾਂ ਹੋ ਜਾਣ ਕਿਸੇ ਗੀਤ।
ਗਾਣਾ ਜੀ ਬਣ ਮਸਤ ਮੌਲਾ ਤੇ ਲੁੱਟ ਨਜ਼ਾਰੇ ਜ਼ਿੰਦਗੀ ਦੇ। ਤੇ ਇੱਕ ਗਾਣਾ ਕੀਤਾ ਸੀ ਆਪਾਂ ਨੰਗਪੁਣਾ, ਜੋ ਕਿ ਸਾਰੇ ਸੱਜਣਾਂ ਨੇ ਬਹੁਤ, ਸਾਰੀ ਦੁਨੀਆ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਗਾਣੇ। ਸੋ ਉਹਦੀਆਂ ਕੁਝ ਸਤਰਾਂ ਮੈਂ ਤੁਹਾਡੇ ਹਾਜ਼ਰ ਕਰ ਰਿਹਾ। ਨੰਗਪੁਣਾ ਸੁਣਾ ਦਈਏ?
ਜਿੱਦਾਂ ਠੀਕ ਲੱਗਦਾ ਜੀ।
ਨੰਗਪੁਣਾ।
ਓਕੇ। ਉਹ ਤੈਨੂੰ ਬੈਲਸ ਪਵਾ ਨਹੀਂ ਸਕਦਾ, ਬੈਲਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ।
ਓਏ ਹੋਏ ਹੋਏ।
ਨੀ ਤੇਰੇ ਯਾਰ ਨੂੰ ਤਾਂ ਨੰਗਪੁਣੇ ਦਾ ਉਹ ਚੜ੍ਹ ਗਿਆ ਬੁਖਾਰ ਨੱਡੀਏ।
ਕਿਆ ਕਿਆ ਬਾਤ ਹੈ।
ਆਏ ਹਾਏ ਹਾਏ। ਤੈਨੂੰ ਬੈਲਸ ਪਵਾ ਨਹੀਂ ਸਕਦਾ, ਤੂੰ ਔਖੀ ਸੌਖੀ ਸਾਰ ਨੱਡੀਏ।
ਇਸ ਗੀਤ ਦੇ ਨਾਲ ਹੀ ਗਾਇਕੀ ਦੀ ਸ਼ੁਰੂਆਤ ਹੋਈ ਸੀ?
ਹਾਂਜੀ, ਹਾਂਜੀ। ਇਹ ਤਕਰੀਬਨ ਮੈਂ ਗਾਣਾ 2014 ਚ ਵਿੰਡੋ ਤੇ ਗਾਇਆ ਸੀ, ਜੋ ਕਿ ਕਾਫੀ ਸਾਰੇ ਲੋਕਾਂ ਨੇ ਪਿਆਰ ਦਿੱਤਾ, ਬਾਹਰ ਵੀ NRI ਵੀਰਾਂ ਨੇ ਵੀ ਬਹੁਤ ਪਿਆਰ ਦਿੱਤਾ। ਬਾਕੀ ਇਸ ਮੇਲੇ ਲਈ ਵੀ ਸਾਡਾ ਮਾਨੀ ਵੀਰ ਕਹਿ ਰਿਹਾ ਸੀ ਕਿ NRI ਵੀਰਾਂ ਦਾ ਬਹੁਤ ਸਹਿਯੋਗ ਆ, ਜੋ ਅੱਜ ਮੇਲਾ ਹੋਣ ਜਾ ਰਿਹਾ। ਸੋ ਬਹੁਤ ਧੰਨਵਾਦ ਜੀ ਸਾਰੇ ਸੱਜਣਾਂ ਦਾ। ਸੋ ਬਾਕੀ ਜਿਨ੍ਹਾਂ ਨੇ ਗਾਣਿਆਂ ਨੂੰ ਪਿਆਰ ਦਿੱਤਾ, ਉਹਨਾਂ ਸੱਜਣਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਠੀਕ, ਬਹੁਤ ਵਧੀਆ ਲੱਗੀ ਗੱਲਬਾਤ ਕਰਕੇ। ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ ਅੱਜ ਕੱਲ੍ਹ, ਜੋ ਛੋਟੀ ਉਮਰ ਵਿੱਚ ਪੈ ਜਾਂਦੇ ਨੇ ਆਸ਼ਕੀ ਵਿੱਚ ਕਹਿ ਦਈਏ ਜਾਂ ਗਲਤ ਸੰਗਤ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਦੇਖੋ, ਕਹਿੰਦੇ ਹੁੰਦੇ ਆ, ਇਹ ਆਪਣੇ ਬੱਚੇ ਨੂੰ ਪਰਿਵਾਰ ਹੀ ਸਮਝਾ ਸਕਦਾ। ਜੇ ਆਪਾਂ ਬੱਚੇ ਤੇ ਅੰਕੁਸ਼ ਲਾਉਣਾ ਨਾ, ਬੱਚੇ ਨੂੰ ਰੋਕਣਾ ਕਿਸੇ ਗਲਤ ਕੰਮ ਤੋਂ, ਉਹ ਆਪਾਂ ਆਪਣਾ ਪਰਿਵਾਰ ਹੀ ਰੋਕ ਸਕਦਾ ਉਹਨੂੰ। ਜਦੋਂ ਕਹਿੰਦੇ ਜੜ ਤੋਂ ਚੀਜ਼ ਚੱਲਦੀ ਹੁੰਦੀ ਆ, ਕੋਈ ਵੀ ਜੜ ਚੰਗੀ ਹੋਵੇ ਤਾਂ ਰੁੱਖ ਵੀ ਚੰਗਾ ਹੀ ਨਿਕਲਦਾ। ਫਿਰ ਉਹ ਗੱਲ ਆ ਕਿ ਪਰਿਵਾਰ ਨੂੰ ਹੀ ਸਮਝਣਾ ਚਾਹੀਦਾ ਕਿ ਆਪਾਂ ਬੱਚੇ ਨੂੰ ਸਮਝਾਈਏ, ਗਾਈਡ ਕਰੀਏ ਕਿ ਚੰਗੇ ਪਾਸੇ ਲੱਗ ਤੇ ਆਪਣੀ ਜ਼ਿੰਦਗੀ ਤਰੱਕੀ ਕਰੋ। ਤੇ ਇਹੀ ਸਾਡੀਆਂ ਤਾਂ ਦੁਆਵਾਂ ਕਿ ਨਸ਼ੇ ਪੱਤਿਆਂ ਤੋਂ ਬਚੋ, ਹਮੇਸ਼ਾ ਤਰੱਕੀਆਂ ਕਰੋ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ, ਤੁਹਾਡੇ ਆਪਣੇ ਜ਼ੋਰਾਵਰ ਸੰਘਾ ਵੱਲੋਂ। ਮੇਰੇ ਵੱਡੇ ਵੀਰ ਦਰਸ਼ਨ ਲੱਖੇਵਾਲ ਨੇ ਜਿਵੇਂ ਕਿ ਪਹਿਲਾਂ ਦੱਸਿਆ, ਸਾਲਾਨਾ ਜੋੜ ਮੇਲਾ ਬਾਬਾ ਪੀਰ ਨਿਗਾਹਾ ਜੀ ਦੀ ਯਾਦ ਵਿੱਚ ਕਰਾਇਆ ਜਾਂਦਾ ਜੀ। ਤੇ ਬੱਲ ਕੋਹਨਾ ਚ ਮਾਨੀ ਵੀਰ ਹੋਣੀ, ਦੀਪੇ ਕੇਟਰ ਹੋਣੀ, ਆਪਣੇ ਵੀਰ ਸੋਨੂ ਹੋਣੀ, ਹੋਰ ਸਾਰੇ ਵੀਰ, ਆਪਣੇ ਪਾਲੇ ਵੀਰ ਹੋਣੀ ਤੇ NRI ਵੀਰ ਸਾਰੇ ਕਰਾਉਂਦੇ ਆ ਰਲ ਕੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਜੀ।
ਠੀਕ ਹੈ। ਗਾਇਕੀ ਵੀ ਦੇਖਦੇ ਆ, ਬਹੁਤ ਵਧੀਆ ਤੁਹਾਡੀ ਲੱਗਦੀ ਹੈ, ਤੇ ਦੋ ਕੁ ਸਤਰਾਂ।
ਮੈਂ ਇੱਕ ਨਵਾਂ ਗੀਤ ਲਿਖਿਆ, ਉਹ ਤੁਹਾਨੂੰ ਸੁਣਾ ਦਿੰਦਾ ਜੀ। ਹੋ ਪੈਸੇ ਦੇ ਨੇ ਰਿਸ਼ਤੇ ਹੋ ਗਏ ਮਤਲਬ ਦੇ ਯਾਰਾਨੇ, ਆਪਣਿਆਂ ਨੂੰ ਦੂਰ ਤੂੰ ਕਰਦਾ, ਗਲ ਲਾਉਂਦਾ ਬੇਗਾਨੇ। ਹੋ ਕੱਚ ਦੇ ਢੇਰ ਚੋਂ ਲੱਭਦਾ ਫਿਰਦਾ ਤੂੰ ਮੋਤੀ ਕਿਉਂ ਸੁੱਚੇ, ਝੂਠ ਤੇ ਯਾਰੋ ਚੱਲ ਪਈ ਦੁਨੀਆ, ਸੱਚ ਨੂੰ ਕਿਹੜਾ ਪੁੱਛੇ। ਝੂਠ ਤੇ ਯਾਰੋ ਚੱਲ ਪਈ ਦੁਨੀਆ, ਸੱਚ ਨੂੰ ਕਿਹੜਾ ਪੁੱਛੇ। ਧੰਨਵਾਦ।
ਕਿਆ ਬਾਤ।
ਸਫਲ ਕਹਾਣੀ, ਓਹੀ ਓਹੀ ਸਫਲ ਕਹਾਣੀ। ਦਰਸ਼ਨ ਲੱਖੇ ਵਾਲੇ ਨੂੰ ਰੱਖ ਚਰਨਾਂ ਕੋਲ ਬਾਬਾ, ਕਦੇ ਕਿਸੇ ਨੂੰ। ਤੂੰ ਦਰਸ਼ਨ ਲੱਖੇ ਵਾਲੇ ਨੂੰ ਰੱਖ ਚਰਨਾਂ ਕੋਲ ਬਾਬਾ, ਕਦੇ ਕਿਸੇ ਨੂੰ ਮਾੜਾ ਵੇਖ ਬਾਬਾ। ਤੇਰੇ ਆਸਰੇ ਛੱਡਤੀ, ਨਫ਼ਰਤ ਮੈਂ ਦਿਲ ਚੋਂ ਕੱਢਤੀ, ਬਸ ਤੇਰੇ ਆਸਰੇ ਛੱਡਤੀ ਮੈਂ ਆਪਣੀ ਇਹ ਜ਼ਿੰਦਗਾਨੀ। ਆਪਣੀ ਇਹ ਜ਼ਿੰਦਗਾਨੀ। ਬਾਬਾ ਨਾਨਕ ਤੇਰੀ ਬਾਣੀ, ਜੇ ਪੜ੍ਹ ਲੇ ਕੋਈ ਪ੍ਰਾਣੀ, ਸੱਚੀ ਗੱਲ ਆਖਾਂ ਦਾਤਾ, ਦਾਤਾ, ਦਾਤਾ। ਹੋ ਜੇ ਸਫਲ ਕਹਾਣੀ, ਹੋ ਜੇ ਸਫਲ ਕਹਾਣੀ, ਕਈ ਲਾਲਚ ਦੇ ਵਸ ਪੈ ਕੇ ਕਰਦੀ ਇੱਥੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ। ਆਖਰ ਨੂੰ ਤਾਂ ਮੈਨੂੰ ਢਾਈ ਕੁ ਧਰਤੀ। ਉਹ ਜਦੋਂ ਬੰਦੇ ਦਾ ਬਈ ਅੰਤਿਮ ਸੰਸਕਾਰ ਕਰਦੇ, ਉਹ ਢਾਈ ਕੁ ਗੱਠ ਹੁੰਦਾ ਥਾਂ, ਸੁਬਾਹ ਨੂੰ ਫੁੱਲ ਚੁਗ ਲੈਂਦੇ, ਬਸ ਯਾਰ, ਕਹਾਣੀ ਖਤਮ। ਇੰਨੀ ਕੁ ਕਹਾਣੀ ਆ ਬੰਦੇ ਦੀ। ਹੰਕਾਰ ਬੰਦੇ ਦਾ, ਕਹਿੰਦਾ ਬੰਦੇ ਦਾ ਹੰਕਾਰ ਐਡੀ ਕੁ ਚੋਟੀ 'ਚ ਪਹੁੰਚ ਜਾਂਦਾ ਹਰਿਦੁਆਰ, ਫਿਰ ਉੱਥੇ ਫੁੱਲ ਫੁੱਲ ਪਾ ਕੇ। ਹੰਕਾਰ ਨਹੀਂ ਹੈ, ਭਾਈਚਾਰਾ, ਏਕਤਾ, ਨਿਮਰਤਾ। ਆਖਰ ਨੂੰ ਤਾਂ ਮਿਲਣੀ ਢਾਈ ਕੁ ਧਰਤੀ, ਕਈ ਬੇਈਮਾਨੀਆਂ ਨਾਲ ਨਾਲ ਖੜੇ ਨੇ।
ਜੱਗ ਵੇਖਦਾ ਤਮਾਸ਼ਾ, ਵੇਖਦਾ ਤਮਾਸ਼ਾ, ਕਾਲੀ ਲਹੂ ਮੇਰੇ ਜਾਨੀ ਆਪੋ ਦਾ ਦੁਸ਼ਮਣ ਤਾਂ। ਦਰਦ ਦੂਰ ਜਮਾ ਤੋਂ ਰਹਿਣਗੇ, ਜੋ ਅਲੀ ਅਲੀ ਕਹਿਣਗੇ, ਅਲੀ ਅਲੀ ਕਹਿਣਗੇ। ਹਰ ਜਨਤਾ ਤੇ ਉਹੀ ਬੰਦੇ ਰਹਿਣਗੇ, ਹਰ ਜਨਤਾ ਤੇ ਉਹੀ ਬੰਦੇ ਰਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਮੌਲਾ ਅਲੀ ਕਹਿਣਗੇ, ਜੋ ਮੌਲਾ ਅਲੀ ਕਹਿਣਗੇ। ਅਸੀਂ ਸਿੱਧੇ ਸਾਦੇ ਦਿਲ ਦਰਦ ਨਹੀਂ ਆਉਂਦੇ ਨਾਲ ਐ ਕਰੀਏ ਗੱਡੀਆਂ ਸਭ ਲਿਖ ਕੇ ਲੈ ਪਛਤਾਵੇਂਗੀ। ਬੇਫਿਕਰਾਂ ਨਾਲ ਤੂੰ ਐ ਕਰੀਆਂ ਵੱਡੀਆਂ ਸਭ ਲਿਖ ਕੇ ਲੈ ਪਛਤਾਵੇਂਗੀ। ਮੈਂ ਦੁਨੀਆ ਤੇਰੇ ਪਿਆਰ ਸਭਾ ਦੇ ਪੰਜਾਬੀ ਸੱਭਿਆਚਾਰ ਦਾ ਮਾਣ ਫਨਕਾਰ ਕਲਾਕਾਰ ਤੁਹਾਡੇ ਸਾਹਮਣੇ ਕਰਾਂ। ਮੇਰਾ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਜੀ ਬੱਬੂ ਮਾਨ। ਤੈਨੂੰ ਮੈਂ ਇਸ ਪਿਆ ਨਹੀਂ ਸਕਦਾ, ਤੇ ਔਖੀ ਸੌਖੀ ਸਟਾਰ ਨਬੀਏ। ਬੜੇ ਸੋਹਣੇ ਗੀਤ, ਜਿਹਨਾਂ ਗੀਤਾਂ ਤੁਸੀਂ ਬੜਾ ਪਿਆਰ ਦਿੱਤਾ ਹੈ, ਹਰ ਵੇਲੇ ਤੁਹਾਡੇ ਕੋਲ। ਭਗਵਾਨ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਸਾਡੇ ਪ੍ਰਧਾਨ ਸਾਹਿਬ ਤੋਂ ਲੱਗੇ ਨਗਰ ਜੀ, ਉਹਨਾਂ ਦੇ ਨਾਲ ਜੁੜੇ ਸਾਡੇ ਵੀਰ ਅਵਿਨਾਸ਼ ਸ਼ੇਖ ਸਾਹਿਬ, ਸਾਰੇ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰਕਾਸ਼ ਸਹਾਇਤਾ ਜੀ ਖੇਤਰ, ਸ਼ੋਭਾ ਮਿੱਤਲ ਜੀ ਪ੍ਰਧਾਨ ਸਾਹਿਬ, ਪ੍ਰਧਾਨ ਪ੍ਰੀਤ ਬੱਤਰਾ ਜੀ।